ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਹੋਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ ਭਾਈ, ਜਿਸ ਦੇ ਸੱਤ ਸ਼ਲੋਕ ਕੱਲ ਸੰਪੂਰਨ ਹੋਏ ਸੀ। ਆਓ ਅੱਠਵਾਂ ਸ਼ਲੋਕ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਆਰੰਭ ਕਰਦੇ ਹਨ, ਜੋ ਚਾਰ ਸੌ ਸਤਾਹਠ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਸੁਭਾਈਮਾਨ ਹੈ। ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ ਦੀਪਾ ਲੋਆ ਮੰਡਲਾ ਖੰਡਾ ਵਰ ਭੰਡਾ ਅੰਡਜ ਜੀਰਜ ਉਤ ਭੁਜਾ ਖਾਣੀ ਸੇ ਤਜਹਾ ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਹਾ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਇਸ ਸੱਤਵੇਂ ਅੱਠਵੇਂ ਸ਼ਲੋਕ ਦੀ ਆਰੰਭਤਾ ਕਰਦੇ ਹਨ, ਜੋ ਪਿਛਲੇ ਸ਼ਲੋਕਾਂ ਵਿੱਚ ਹੀ ਮਹਾਰਾਜ ਜੀ ਨੇ ਹਿੰਗਤਾ ਬਾਰੇ ਵਰਣਨ ਕਰਦੇ ਹੋਏ, ਹਉਮੈ ਬਾਰੇ ਮਹਾਰਾਜ ਜੀ ਨੇ ਵਰਣਨ ਕਰਦੇ ਹੋਏ ਸ਼ਲੋਕ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕੀਤੇ। ਇੱਥੇ ਫਿਰ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ, ਭਾਵ ਕਿ ਮਨੁੱਖਾਂ ਅਰ ਤੇ ਬਿਰਛਾਂ ਤੀਰਥਾਂ ਤੇ ਤੱਟਾਂ ਤੇ ਮੇਘਾਂ ਤੇ, ਮੇਘ ਬੱਦਲਾਂ ਨੂੰ ਕਹਿੰਦੇ ਹਨ, ਅਤੇ ਖੇਤਾਂ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਮਹਾਰਾਜ ਜੀ ਨਾਂ ਲੈ ਕੇ ਗਿਣਤੀ ਕਰਾ ਰਹੇ ਹਨ। ਇਹ ਜੋ ਲਫ਼ਜ਼ ਹੈ ਪੁਰਖਾਂ ਬਿਰਖਾਂ, ਇਹ ਸਾਰੇ ਲਫ਼ਜ਼ ਬਿੰਦੀ ਲਾ ਕੇ ਮਹਾਰਾਜ ਨੇ ਉਚਾਰਨ ਕੀਤੇ। ਇੱਥੇ ਬਿੰਦੀ ਦੀ ਬਿੰਦੂ ਦੀ ਵਰਤੋਂ ਕਰਦੇ ਹਨ ਮਹਾਰਾਜ।
ਭਾਵ ਕਿ ਇਹ ਲਫ਼ਜ਼ ਨੂੰ ਵੱਧ ਬਣਾਉਣ ਵਾਸਤੇ ਕੰਨਾ ਲਾ ਕੇ ਮਹਾਰਾਜ ਜੀ ਨੇ ਬਿੰਦੀ ਦੀ ਵਰਤੋਂ ਕੀਤੀ। ਇੱਕ ਲਫ਼ਜ਼ ਤੋਂ ਕਈ ਲਫ਼ਜ਼ ਬਣਾਉਣੇ। ਤੇ ਮਹਾਰਾਜ ਜੀ ਬਾਣੀ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਜ਼ਰੂਰਤ ਅਨੁਸਾਰ ਬਿੰਦੀ ਦੀ ਵਰਤੋਂ ਕਰਦੇ ਹਨ। ਭਾਵੇਂ ਕਈ ਸੰਪਰਦਾਵਾਂ ਇਸ ਚੀਜ਼ ਨੂੰ ਨਹੀਂ ਮੰਨਦੀਆਂ, ਕਈ ਲੇਖਕ ਸੰਪਰਦਾਵਾਂ ਦੇ ਅਲੱਗ-ਅਲੱਗ ਆਪੋ ਆਪਣੀ ਮਰਜ਼ਾਦਾ ਹੈ, ਪਰ ਮਹਾਰਾਜ ਜੀ ਬਿੰਦੀ ਦੀ ਵਰਤੋਂ ਕਰਦੇ ਹਨ। ਜਿੱਥੇ ਲੋੜ ਹੁੰਦੀ ਹੈ ਅਰਥ ਨੂੰ ਬਣਾਉਣ ਵਾਸਤੇ ਸਤਿਗੁਰੂ ਜੀ ਬਿੰਦੀ, ਇੱਥੇ ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਹਨ, ਦੱਸਦੇ ਹਨ। ਜਿਸ ਤਰ੍ਹਾਂ ਕਈ ਜਗ੍ਹਾ ਤੇ ਸ਼ਲੋਕ ਜਾਂ ਮਹੱਲੇ ਦੇ ਨਾਲ ਪਹਿਲਾ ਮਹੱਲਾ ਲਿਖਿਆ ਹੁੰਦਾ, ਵਿੱਚ ਬਾਣੀ ਦੇ ਹੈ, ਉੱਥੇ ਮਹਾਰਾਜ ਜੀ ਸਾਨੂੰ ਦੱਸਣ ਵਾਸਤੇ ਪੰਜਾਬੀ 'ਚ ਗੁਰਮੁਖੀ 'ਚ ਲਿਖਿਆ ਹੋਇਆ ਮਹੱਲਾ ਪਹਿਲਾ। ਪਰ ਕਈ ਸੰਪਰਦਾ ਦੇ ਲੋਕ ਇੱਥੇ ਵੀ ਬਹਿਸਬਾਜ਼ੀ ਕਰਦੇ ਹਨ ਕਿ ਇੱਕ ਹੈ ਜਾਂ ਦੋ ਹੈ, ਨਾਲ ਇੱਕ ਦੋ ਵੀ ਮਹਾਰਾਜ ਨੇ ਉਚਾਰਨ ਕੀਤਾ, ਪਰ ਅਸੀਂ ਇੱਕ ਦੋ ਨਹੀਂ ਬੋਲ ਸਕਦੇ। ਇੱਥੇ ਕਈ ਲੋਕ ਬਹਿਸਬਾਜ਼ੀ ਵੀ ਕਰਦੇ ਹਨ ਕਿ ਜਿੱਥੇ ਇੱਕ ਲਿਖਿਆ ਉੱਥੇ ਇੱਕ ਬੋਲਣਾ, ਪਰ ਨਹੀਂ, ਮਹਾਰਾਜ ਨੇ ਨਾਲ ਉੱਥੇ ਸੁਚੇਤ ਕੀਤਾ ਸਾਨੂੰ ਪਹਿਲਾ ਬੋਲਣਾ, ਪਹਿਲਾ ਮਹੱਲਾ ਜਾਂ ਦੂਜਾ ਮਹੱਲਾ, ਦੂਜਾ ਸ਼ਲੋਕ, ਤੀਜਾ ਸ਼ਲੋਕ, ਪੰਜਾਬੀ 'ਚ ਗੁਰਮੁਖੀ 'ਚ ਬੋਲਣਾ ਉਹਨੂੰ, ਕਿਉਂਕਿ ਮਹਾਰਾਜ ਨੇ ਕਈ ਜਗ੍ਹਾ ਤੇ ਨਾਲ ਲਿਖਿਆ ਹੋਇਆ ਹੈ ਕਿ ਪਹਿਲਾ, ਦੂਜਾ, ਤੀਜਾ। ਉਹ ਸਾਨੂੰ ਸੁਚੇਤ ਕਰਨ ਵਾਸਤੇ, ਦੱਸਣ ਵਾਸਤੇ ਲਿਖਿਆ ਸਤਿਗੁਰਾਂ ਨੇ ਕਿ ਮਹਾਰਾਜ ਜੀ ਕਹਿੰਦੇ ਗਿਣਤੀ ਦੀ ਵਰਤੋਂ ਨਹੀਂ, ਉੱਥੇ ਗੁਰਮੁਖੀ 'ਚ ਬੋਲਣਾ ਮਹੱਲਾ ਪਹਿਲਾ ਦੂਜਾ। ਪਰ ਕਈ ਲੋਕ ਫਿਰ ਵੀ ਬਹਿਸਬਾਜ਼ੀ ਕਰਦੇ ਹਨ ਆਪੋ ਆਪਣੇ ਅਰਥ ਦਿਮਾਗ ਮੁਤਾਬਕ, ਸੋਝੀ ਮੁਤਾਬਕ ਲੋਕ, ਪਰ ਅਸੀਂ ਬਹਿਸਬਾਜ਼ੀ 'ਚ ਨਹੀਂ ਪੈਣਾ ਕਿਸੇ ਨਾਲ, ਕਿਉਂਕਿ ਮਹਾਰਾਜ ਦਾ ਹੁਕਮ ਹੈ ਜਿੱਥੇ ਬਿੰਦੀ ਲੱਗੀ ਹੈ ਉੱਥੇ ਬਿੰਦੀ ਦੀ ਵਰਤੋਂ ਕਰਨੀ ਹੈ, ਉਹ ਅਰਥ ਤਾਂ ਬਣਦਾ ਹੈ। ਕਈ ਜਗ੍ਹਾ ਤੇ ਬਿੰਦੀ ਨਹੀਂ ਹੈ, ਉੱਥੇ ਅਰਥ ਅਨੁਸਾਰ ਬਿੰਦੀ ਲਾਣੀ ਪੈਂਦੀ ਹੈ, ਕਿਉਂਕਿ ਔਂਕੜ ਦੁਲੌਂਕੜ ਬਿੰਦੀ ਦੇ ਨਾਲ ਹੀ ਅਰਥ ਸੁਚੇਤ ਹੁੰਦਾ ਹੈ। ਇੱਥੇ ਮਹਾਰਾਜ ਜੀ ਪੰਜ ਗੁਰੂ ਨਾਨਕ ਪਾਤਸ਼ਾਹ ਜੀ ਬਿੰਦੀ ਨਾਲ ਇਹ ਸਾਰੇ ਲਫ਼ਜ਼ਾਂ ਦੀ ਵਰਤੋਂ ਕਰਦੇ ਹਨ। ਪੁਰਖਾਂ, ਬਿਰਖਾਂ, ਤੀਰਥਾਂ, ਤੱਟਾਂ, ਮੇਘਾਂ, ਖੇਤਾਂ ਗਿਣਦੇ ਹਨ ਮਹਾਰਾਜ। ਕਹਿੰਦੇ ਪੁਰਖਾਂ ਤੋਂ ਭਾਵ ਮਨੁੱਖ, ਇੱਕ ਤੋਂ ਬਹੁਤੇ ਮਨੁੱਖ। ਬਿਰਖਾਂ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਬਿਰਖ ਤੀਰਥਾਂ ਤੇ, ਤੱਟਾਂ ਤੇ, ਮੇਘਾਂ ਬੱਦਲ ਅਤੇ ਖੇਤਾਂ ਦੇ ਵਿੱਚ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾਂ, ਦੀਪ ਲੋ ਵੀ ਅਨੇਕਾਂ ਮਹਾਰਾਜ ਜੀ ਇੱਥੇ ਵੀ ਗਿਣਤੀ ਕਰਦੇ ਹਨ। ਦੀਪ ਹੁੰਦੇ ਹਨ ਧਰਤੀ ਦਾ ਕੁਝ ਸਮੂਹ ਹਿੱਸਾ ਜਿਨ੍ਹਾਂ ਨੂੰ ਦੀਪ ਮੰਨਿਆ ਜਾਂਦਾ ਹੈ, ਦੀਪ ਮੰਡਲ।
ਜਿਨ੍ਹਾਂ ਨੂੰ ਤੱਟ ਕਹਿੰਦੇ ਹਨ, ਦੀਪ, ਲੋ, ਲੋ ਵੀ ਧਰਤੀ ਦਾ ਇੱਕ ਹਿੱਸਾ ਮੰਨਿਆ ਗਿਆ, ਲੋਆਂ। ਮੰਡਲ ਕਹਿੰਦੇ ਹਨ ਤਾਰੇ ਅਤੇ ਸੂਰਜ ਚੰਦਰਮਾ, ਇਹ ਮੰਡਲ ਖੰਡ ਬ੍ਰਹਮੰਡ ਮੰਨੇ ਹਨ। ਅਨੇਕਾਂ ਹੀ ਧਰਤੀ ਦੇ ਅਤੇ ਬ੍ਰਹਮੰਡ ਹਨ। ਇਹ ਮਹਾਰਾਜ ਜੀ ਇਹਦੀ ਗਿਣਤੀ ਕਰਦੇ ਹਨ। ਅੰਡਜ ਜੀਰਜ ਉਤ ਭੁਜਾ ਖਾਣੀ ਸੇਤਜਾ, ਪਿਛਲੇ ਸ਼ਲੋਕਾਂ ਵਿੱਚ ਵੀ ਮਹਾਰਾਜ ਆਇਆ ਸੀ। ਅੰਡਜ ਜੀਰਜ ਉਤ ਭੁਜੇ, ਚਾਰ ਖਾਣੀਆਂ ਮੰਨੀਆਂ, ਖਾਣੀਆਂ ਮੰਨੀਆਂ ਨੇ ਚਾਰ। ਅੰਡ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਆਂਡਿਆਂ ਤੋਂ ਉਹਨੂੰ ਅੰਡਜ ਕਹਿੰਦੇ ਹਨ। ਜੇਰਜ ਉਹ ਹੁੰਦੇ ਹਨ ਜਿਹੜਾ ਗਰਭ ਦੇ ਵਿੱਚ ਪੈਦਾ ਹੁੰਦੇ ਹਨ, ਜਿਵੇਂ ਮਨੁੱਖਤਾ ਤੋਂ ਪਸ਼ੂ, ਪਸ਼ੂ ਜਿਹੜੇ ਹਨ ਮਨੁੱਖਤਾ ਉਹ ਗਰਭ ਵਿੱਚ ਪੈਦਾ ਹੁੰਦੇ ਹਨ, ਮਨੁੱਖ ਵੀ ਗਰਭ ਵਿੱਚ ਪੈਦਾ ਹੁੰਦਾ, ਇਹਨੂੰ ਜੇਰਜ ਕਹਿੰਦੇ ਹਨ। ਆਂਡਿਆਂ ਤੋਂ ਪੰਛੀ ਪੈਦਾ ਹੁੰਦੇ ਹਨ, ਉਹਨਾਂ ਨੂੰ ਅੰਡਜ ਕਹਿੰਦੇ ਹਨ। ਉਤ ਭੁਜਾ ਤੋਂ ਭਾਵ ਜਿਹੜੀ ਧਰਤੀ ਪੈਦਾ ਕਰਦੀ ਹੈ ਬਨਸਪਤੀ, ਪੌਦੇ, ਫਲ, ਪੌਦੇ, ਬਿਰਛ, ਉਹਨਾਂ ਨੂੰ ਉਤ ਭੁਜਾ ਕਹਿੰਦੇ ਹਨ। ਇਹ ਖਾਣੀਆਂ ਨੇ ਚਾਰ। ਸੇਤਜਾ, ਮਹਾਰਾਜ ਜੀ ਕਹਿੰਦੇ ਸੇਤਜ ਹੁੰਦੀ ਹੈ ਜਿਹੜੀ ਪਸੀਨੇ ਤੋਂ ਜੀਵ ਪੈਦਾ ਹੁੰਦੇ ਹਨ, ਜਿਵੇਂ ਜੂਆਂ ਪਸੀਨੇ ਤੋਂ ਪੈਦਾ ਹੁੰਦੀਆਂ ਹਨ। ਇਹ ਜੀਵ ਜਿਹੜੇ ਪਸੀਨੇ ਦੇ ਵਿੱਚੋਂ ਆਪਣਾ ਜਨਮ ਲੈ ਲੈਂਦੇ ਹਨ, ਉਹ ਚਾਰ ਹਨ। ਮਹਾਰਾਜ ਜੀ ਕਹਿੰਦੇ ਚਾਰ ਖਾਣੀਆਂ ਮੰਨੀਆਂ। ਸਤਿਗੁਰੂ ਜੀ ਗਿਣਦੇ ਹਨ ਪਾਤਸ਼ਾਹ ਜੀ, ਅੰਡਜ ਜੀਰਜ ਉਤ ਭੁਜਾ ਖਾਣੀ ਸੇਤਜਾ। ਮਹਾਰਾਜ ਜੀ ਕਹਿੰਦੇ ਚਾਰ ਖਾਣੀਆਂ ਹਨ। ਸੋ ਮਿੱਤ ਜਾਣੈ ਨਾਨਕਾ ਸਰਾ ਮੇਰਾ ਜੰਤਾ। ਤੇ ਮਹਾਰਾਜ ਜੀ ਅੱਗੇ ਫਿਰ ਜਵਾਬ ਦਿੰਦੇ ਹਨ। ਪਹਿਲੋਂ ਗਿਣ ਕੇ ਸਤਿਗੁਰੂ ਜੀ ਦੱਸਦੇ ਹਨ। ਮਹਾਰਾਜ ਜੀ ਕਹਿੰਦੇ ਪਰ ਸੋ ਮਿੱਤ ਜਾਣੇ ਨਾਨਕਾ। ਮਹਾਰਾਜ ਜੀ ਕਹਿੰਦੇ ਅਸੀਂ ਜਿੰਨਾ ਮਰਜ਼ੀ ਗਿਣਤੀ ਕਰੀ ਜਾਈਏ, ਸੰਸਾਰ ਦੇ ਵਿੱਚ ਲੋਕ ਐਸੇ ਹਨ ਜਿਹੜੇ ਗਿਣਤੀ ਨੂੰ ਲੱਗੇ ਹੋਏ ਹਨ। ਕੋਈ ਕੋਈ ਚੀਜ਼ ਦੇ ਪਿੱਛੇ ਦੌੜਦਾ ਹੈ ਕਿ ਮੈਂ ਇਹਦੀ ਗਿਣਤੀ ਕਰ ਸਕਾਂ, ਮੈਂ ਇਹਨੂੰ ਇਹਦਾ ਅੰਤ ਪਾ ਸਕਾਂ, ਤੇ ਅੰਤ ਪਾਉਂਦੇ ਪਾਉਂਦੇ ਪਹਿਲੋਂ ਕਈ ਚਲੇ ਗਏ ਹਨ, ਉਹਦਾ ਅੰਤ ਨਹੀਂ ਪਾ ਸਕੇ ਕਿ ਉਹਨੇ ਕੀ ਕੀ ਬਣਾਇਆ ਸ੍ਰਿਸ਼ਟੀ ਦੇ ਵਿੱਚ, ਬ੍ਰਹਮੰਡ ਖੰਡ ਕਿੰਨਾ ਕੁਝ ਮਹਾਰਾਜ ਨੇ ਦੱਸਤਾ ਸਾਨੂੰ। ਤੇ ਮਹਾਰਾਜ ਜੀ ਕਹਿੰਦੇ ਉਹਦਾ ਅੰਤ ਨਹੀਂ ਅਸੀਂ ਲੈ ਸਕਦੇ। ਦੁਨੀਆ ਤੇ ਅੰਤ ਵਾਲੇ ਲੱਗੇ ਹੋਏ ਹਨ, ਹੁਣ ਵੀ ਬਹੁਤ ਹਨ ਐਸੇ ਜਿਹੜੇ ਖੋਜੀ ਲੋਕਾਂ ਨੂੰ ਖੋਜ ਕਰਦੇ ਹਨ। ਠੀਕ ਹੈ, ਖੋਜ ਕਰਨੀ ਚਾਹੀਦੀ ਹੈ, ਪਰ ਮਹਾਰਾਜ ਜੀ ਕਹਿੰਦੇ ਉਹ ਮਾਲਕ ਨੇ ਸਭ ਕੁਝ ਰਚਿਆ, ਉਹਦੇ ਤੋਂ ਬਿਨਾਂ ਅਸੀਂ ਖੋਜ ਨਹੀਂ ਕਰ ਸਕਦੇ, ਉਹਨੂੰ ਹੀ ਪਤਾ ਸਾਰੀਆਂ ਚੀਜ਼ਾਂ ਦਾ। ਸੋ ਮਿੱਤ ਜਾਣੈ, ਮਹਾਰਾਜ ਜੀ ਕਹਿੰਦੇ ਨਾਨਕਾ, ਨਾਨਕਾ ਉਹੀ ਇਹ ਵਿਧ ਨੂੰ ਜਾਣਦਾ ਹੈ, ਇਹ ਮਿੱਤ ਨੂੰ ਜਾਣਦਾ। ਮਹਾਰਾਜ ਜੀ ਕਹਿੰਦੇ ਸਰਾ ਮੇਰੇ ਜੰਤਾ, ਜਿੰਨੇ ਜੰਤੂ ਨੇ ਬਣਾਏ ਹਨ, ਜਿੰਨੇ ਬ੍ਰਹਮੰਡ ਖੰਡ ਪਤਾਲ ਆਕਾਸ਼ ਪੁਰਖਾਂ ਬਿਰਖਾਂ ਤੀਰਥਾਂ ਅਨੇਕਾਂ ਹੀ ਮਹਾਰਾਜ ਜੀ ਨੇ ਬਣਾਏ। ਮਹਾਰਾਜ ਜੀ ਕਹਿੰਦੇ ਉਹਨਾਂ ਬਾਰੇ ਉਹ ਮਾਲਕ ਹੀ ਜਾਣਦਾ ਹੈ। ਨਾਨਕ ਜੰਤ ਉਪਾਏ ਕੈ ਸੰਭਾਲੇ ਸਭਨਾ। ਤੇ ਮਹਾਰਾਜ ਜੀ ਕਹਿੰਦੇ ਉਹ ਜੰਤ ਪੈਦਾ ਕਰਨ ਵਾਲਾ ਨਾਨਕ, ਜਿਹਨੇ ਜੰਤ ਜੀਵ ਪੈਦਾ ਕੀਤੇ ਨੇ, ਬਣਾਏ ਹਨ, ਭਾਈ ਉਹੀ ਉਹਦੀ ਸੰਭਾਲ ਕਰ ਰਿਹਾ ਹੈ। ਜਿਹਨੇ ਬਣਾਣਾ ਕੀਤੀ ਹੈ ਸ੍ਰਿਸ਼ਟੀ ਬ੍ਰਹਮੰਡ ਖੰਡ, ਉਹ ਸੰਭਾਲ ਵੀ ਕਰ ਰਿਹਾ। ਸਾਡੇ ਤੋਂ ਥੋੜ੍ਹਾ ਅਸੀਂ ਸੰਭਾਲ ਸਕਦੇ ਹਾਂ, ਅਸੀਂ ਤਾਂ ਆਪਣਾ ਪਰਿਵਾਰ ਹੀ ਮਸਾਂ ਸੰਭਾਲਦੇ ਹਾਂ। ਦੋ ਚਾਰ ਚੀਜ਼ ਜੀਵ ਹੀ ਸੰਭਾਲਣੇ ਔਖੇ ਹੁੰਦੇ ਨੇ, ਕਿੰਨੀ ਲੜਾਈ ਹੁੰਦੀ ਆਪਣੀ, ਤੇ ਉਹ ਸੰਭਾਲਣ ਕਰਕੇ ਹੁੰਦੀ ਆ ਆਪਸ ਦੇ ਵਿੱਚ। ਤੇ ਮਹਾਰਾਜ ਦੁਨੀਆ ਨੂੰ, ਸ੍ਰਿਸ਼ਟੀ ਨੂੰ, ਬ੍ਰਹਮੰਡਾਂ ਨੂੰ ਸੰਭਾਲ ਰਹੇ ਹਨ। ਉਹ ਲੜਦੇ ਥੋੜ੍ਹਾ ਨਾ, ਸਾਰਿਆਂ ਨੂੰ ਸਾਡੇ ਕਰਮਾਂ ਦਾ ਦੇ ਰਹੇ ਹਨ, ਸਾਰਿਆਂ ਜੀਵਾਂ ਨੂੰ ਆਪੋ ਆਪਣੇ ਸਮੇਂ ਸਿਰ ਸਭ ਕੁਛ ਪਹੁੰਚਾ ਰਹੇ ਹਨ। ਸੈਲ ਪੱਥਰ ਮੈਂ ਜੰਤੁ ਉਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ, ਉੱਡੇ ਉੱਡੇ ਆਵੈ ਸਹਿ ਕੋਸਾ, ਇਸ ਪਾਛੇ ਬਚਰੇ ਛਰਿਆ। ਜਵਾਬ ਮਿਲ ਗਿਆ ਨਾ, ਆਪਾਂ ਰੋਜ਼ ਪੜ੍ਹਦੇ ਹਾਂ ਸ੍ਰੀ ਰਹਿਰਾਸ ਸਾਹਿਬ। ਤੇ ਮਹਾਰਾਜ ਜੀ ਸੈਲ ਪੱਥਰਾਂ 'ਚ ਵੀ ਦੇ ਰਹੇ ਹਨ, ਕੀੜਿਆਂ ਨੂੰ ਦੇ ਰਹੇ, ਉੱਡੇ ਉੱਡੇ ਆਵੇ ਸਹਿ ਕੋਸਾ, ਕੁੰਜਾਂ ਉੱਡ ਕੇ ਆ ਜਾਂਦੀਆਂ ਨੇ ਪਹਾੜਾਂ ਦੇ ਵਿੱਚੋਂ। ਛੇ ਮਹੀਨੇ ਦੀ ਉਡਾਰੀ ਹੁੰਦੀ ਹੈ ਕੁੰਜਾਂ ਦੀ, ਉਹਨਾਂ ਦੀ ਵੱਡੀ ਉਡਾਰੀ ਹੁੰਦੀ ਹੈ, ਆਕਾਸ਼ ਵਿੱਚ ਲੈਣ ਸਿਰ ਚੱਲਦੀਆਂ ਨੇ, ਕਿਤੇ ਕਿਤੇ ਨਜ਼ਰ ਆਉਂਦੀਆਂ ਨੇ ਬਹੁਤ ਸਮੇਂ ਬਾਅਦ। ਉਹ ਬੱਚੇ ਦੇ ਕੇ ਥੋੜ੍ਹੇ ਦਿਨ ਬਾਅਦ ਹੀ ਉੱਡ ਜਾਂਦੀਆਂ ਹਨ। ਪਹਾੜਾਂ ਦੇ ਵਿੱਚ, ਪਰਬਤਾਂ ਦੇ ਵਿੱਚ ਉਹਨਾਂ ਦੇ ਬੱਚੇ ਇਕੱਲੇ ਰਹਿ ਜਾਂਦੇ ਹਨ, ਛੱਡ ਕੇ ਚਲੀਆਂ ਜਾਂਦੀਆਂ ਨੇ ਬੱਚਿਆਂ ਨੂੰ। ਤੇ ਉੱਥੇ ਮਹਾਰਾਜ ਖੁਦ ਪਾਲਦੇ ਹਨ। ਉਹ ਪ੍ਰਭੂ ਖੁਦ ਉਹਨਾਂ ਦੀ ਰੱਖਿਆ ਕਰਦਾ, ਉਹਦੇ ਲਈ ਪਾਲਣਾ ਕਰਦਾ। ਸਤਿਗੁਰੂ ਜੀ ਦੱਸ ਰਹੇ ਹਨ, ਉੱਡੇ ਉੱਡ ਆਵੈ ਸੈ ਕੋਸਾ, ਉਹ ਹਾਂ ਦੂਰ ਆ ਜਾਂਦੀ ਹੈ ਕੂੰਜ। ਮਹਾਰਾਜ ਜੀ ਕਹਿੰਦੇ ਉੱਥੇ ਫਿਰ ਕੌਣ ਪਾਲਦਾ, ਪੱਥਰਾਂ ਵਿੱਚ ਕੌਣ ਪਾਲਦਾ? ਇੱਥੇ ਮਹਾਰਾਜ ਨੇ ਗਿਣ ਕੇ ਦੱਸਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ, ਤੇ ਨਾਲ ਜਵਾਬ ਦਿੰਦੇ, ਆਨਸਰ ਦਿੰਦੇ, ਨਾਨਕ ਜੰਤ ਉਪਾਏ ਕੈ ਸੰਭਾਲੇ ਸਭਨਾ। ਜੇ ਉਹਨੇ ਪੈਦਾ ਕੀਤਾ ਉਹ ਸਾਰਿਆਂ ਦੀ ਮਹਾਰਾਜ ਜੀ ਕਹਿੰਦੇ ਦੇਖ ਰੇਖ ਕਰ ਰਿਹਾ। ਜਿਨ ਕਰਤੇ ਕਰਨਾ ਕੀਆ ਚਿੰਤਾ ਭੇ ਕਰਨੀ ਤਾਹ। ਜਿਨ ਕਰਤੇ ਨੇ ਪਾਤਸ਼ਾਹ ਜੀ ਨੇ ਭਾਈ ਪੈਦਾ ਕੀਤਾ, ਪ੍ਰਮਾਤਮਾ ਨੇ ਕਰਨਾ ਕੀਤਾ ਜਿਹਨੇ, ਮਹਾਰਾਜ ਜੀ ਕਹਿੰਦੇ ਚਿੰਤਾ ਆਪੀ ਕਰਨੀ ਤਾਹ, ਉਹਨੂੰ ਹੀ ਚਿੰਤਾ, ਉਹੀ ਸਾਰਿਆਂ ਨੂੰ ਦੇਖ ਰਿਹਾ, ਉਹ ਸਾਰਿਆਂ ਦੀ ਚਿੰਤਾ ਉਹਨੂੰ। ਅਸੀਂ ਛੱਡ ਦਈਏ ਚਿੰਤਾ। ਮਹਾਰਾਜ ਜੀ ਕਹਿੰਦੇ ਉਹ ਜਿਹਨੇ ਪੈਦਾ ਕੀਤਾ ਉਹਨੂੰ ਸਾਰਿਆਂ ਦਾ ਪਤਾ ਹੈ, ਉਹ ਸਾਰਿਆਂ ਨੂੰ ਤੱਕਦਾ, ਸਾਰਿਆਂ ਨੂੰ ਦੇਖ ਰਿਹਾ, ਸਾਰਿਆਂ ਨੂੰ ਦੇ ਰਿਹਾ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ ਕੋਈ ਜਿੰਨੀ ਮਰਜ਼ੀ ਚਿੰਤਾ ਕਰੀ ਜਾਏ, ਕੁਝ ਨਹੀਂ ਕਰ ਸਕਦੇ ਅਸੀਂ। ਜਿੰਨਾ ਮਰਜ਼ੀ ਕਹੀ ਜਾਈਏ, ਰੌਲਾ ਪਾਈ ਜਾਈਏ, ਕਾਵਾਂ ਰੌਲਾ ਪਾਈ ਜਾਂਦੇ ਨਾ, ਆਹ ਕੁਝ ਹੋ ਜਾਣਾ, ਇੰਝ ਹੋ ਜਾਣਾ, ਉਹ ਹੋ ਜਾਣਾ, ਪਰ ਐਂਡ ਤੇ ਕੀ ਨਿਚੋੜ ਨਿਕਲਦਾ? ਫਿਰ ਉੱਥੇ ਹੀ ਗੱਲ ਜਾਂਦੀ ਹੈ ਕਿ ਮਹਾਰਾਜ ਤੋਂ ਬਿਨਾਂ ਕੁਝ ਵੀ ਨਹੀਂ।
ਸ੍ਰਿਸ਼ਟੀ ਦੇ ਮਾਲਕ ਉਹ ਤਹਿਸ ਨਹਿਸ ਵੀ ਕਰ ਸਕਦੇ ਹਨ, ਉਹ ਪਾਲ ਵੀ ਰਹੇ ਹਨ, ਉਹ ਖਤਮ ਵੀ ਕਰਦੇ ਹਨ, ਜੀਵ ਪੈਦਾ ਵੀ ਕਰਦੇ ਹਨ। ਇਸ ਕਰਕੇ ਚੁੱਪ ਰਹਿਣਾ ਚਾਹੀਦਾ ਸਾਨੂੰ, ਚੁੱਪ 'ਚ ਹੀ ਭਲੀ ਹੈ, ਕਿਉਂਕਿ ਪਰਮਾਤਮਾ ਦਾ ਹੁਕਮ ਹੈ, ਉਹ ਸਾਰਾ ਕੁਝ ਉਹੀ ਕਰੇਗਾ, ਕਰਤਾ ਧਰਤਾ ਉਹੀ ਹੈ। ਜਿੱਦਣ ਉਹਦੇ ਤੇ ਆਣ ਕੇ ਟੇਕ ਵੱਜ ਗਈ, ਫਿਰ ਬੋਲਣਾ ਸਾਡਾ ਬੰਦ ਹੋ ਜਾਵੇਗਾ, ਫਿਰ ਸਾਡੀ ਕਿੰਤੂ ਪਰੰਤੂ ਬੰਦ ਹੋ ਜਾਵੇਗੀ, ਫਿਰ ਪਤਾ ਲੱਗ ਜਾਂਦਾ ਭਾਈ ਉਹ ਸਭ ਕੁਝ ਤਾਂ ਕਰਤਾ ਕਰਦਾ। ਜਿਨ ਕਰਤੇ ਕਰਨਾ ਕੀਆ ਚਿੰਤਾ ਭੈ ਕਰਨੀ ਤਾ। ਮਹਾਰਾਜ ਜੀ ਕਹਿੰਦੇ ਉਹਨਾਂ ਸਾਰਿਆਂ ਦੀ ਚਿੰਤਾ ਹੈ, ਉਹ ਸਾਰਿਆਂ ਦਾ ਦੇਖ ਰੇਖ ਕਰਨ ਵਾਲਾ ਕਰਤਾ। ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜਗ। ਮਹਾਰਾਜ ਜੀ ਕਹਿੰਦੇ ਭਾਈ ਉਹ ਦੇਖ ਰੇਖ ਕਰਦਾ, ਚਿੰਤਾ ਕਰਦਾ ਜਿਹਨੇ ਜਗਤ ਪੈਦਾ ਕੀਤਾ। ਤਿਸ ਜੁਹਾਰੀ ਸਵਸਤ ਤਿਸ ਤਿਸ ਦੀਵਾਨ ਭਗ। ਤੇ ਮਹਾਰਾਜ ਜੀ ਕਹਿੰਦੇ ਉਹਦੀ ਜੈ ਜੈਕਾਰ। ਤਿਸ ਜੁਹਾਰੀ, ਮਹਾਰਾਜ ਜੀ ਕਹਿੰਦੇ ਉਹਦੇ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਪਾਤਸ਼ਾਹ ਜੀ ਕਹਿੰਦੇ ਤਿਸ ਜੁਹਾਰੀ ਤੋਂ ਭਾਵ ਕੁਰਬਾਨ, ਸੁਹਸਤ ਤਿਸ, ਮਹਾਰਾਜ ਜੀ ਕਹਿੰਦੇ ਜੈਕਾਰ, ਉਹਦੀ ਜੈ ਜੈਕਾਰ ਹੈ। ਤਿਸ ਦੀਵਾਨ ਅਭਗ ਸਿੱਧਾ, ਜਿਹਦਾ ਸਾਰਾ ਦੀਵਾਨ ਹੈ, ਦੀਵਾਨ ਤੋਂ ਭਾਵ ਜਿਹਦਾ ਸਾਰਾ ਕੁਝ ਹੈ, ਸਾਰੀ ਸ੍ਰਿਸ਼ਟੀ ਹੈ ਜਿਹਦੀ ਭੱਗ। ਮਹਾਰਾਜ ਜੀ ਕਹਿੰਦੇ ਉਹਦੀ ਸ਼ੁਕਰ ਕਰਨਾ ਚਾਹੀਦਾ ਹੈ ਭਾਈ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਇਹ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਸਾਨੂੰ ਜਵਾਬ ਦਿੰਦੇ ਹਨ, ਕਹਿੰਦੇ ਭਾਈ ਨਾਮ ਤੋਂ ਬਿਨਾਂ ਕੁਝ ਵੀ ਨਹੀਂ। ਜਿੰਨਾ ਮਰਜ਼ੀ ਕੋਈ ਟਿੱਕੇ ਧਾਰਨ ਕਰ ਲੇ, ਟਿੱਕਾ ਪਹਿਨ ਲੇ, ਜਨੇਊ ਪਾ ਲੇ, ਮਹਾਰਾਜ ਜੀ ਕਹਿ ਰਹੇ ਨੇ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਟਿੱਕਾ ਧਾਰਨ ਕਰਨਾ, ਜਿਉ ਜਨੇਊ ਪਹਿਨਣਾ, ਮਹਾਰਾਜ ਜੀ ਕਹਿੰਦੇ ਸਭ ਕੁਛ ਨਿਫਲ ਹੈ। ਜੇ ਹਿਰਦੇ ਵਿੱਚ ਨਾਮ ਨਹੀਂ, ਜੇ ਉਹਦੀ ਬੰਦਗੀ ਨਹੀਂ, ਜਿੰਨਾ ਮਰਜ਼ੀ ਵੇਸ ਕਰ ਲਈਏ, ਟਿੱਕੇ ਧਾਰਨ ਕਰ ਲਈਏ, ਜਨੇਊ ਧਾਰਨ ਕਰ ਲਈਏ, ਧੋਤੀ ਪਹਿਨ ਲਈਏ, ਉਹ ਸਾਰਾ ਕੁਝ ਹੀ ਮਹਾਰਾਜ ਜੀ ਕਹਿੰਦੇ ਨਿਫਲ ਹੈ ਨਾਮ ਤੋਂ ਬਿਨਾਂ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।